ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਰਣਜੀਤ ਸਿੰਘ ਕੰਪਨੀ ਗ੍ਰੀਨਫੀਲਡ ਤੋਂ, ਔਰ ਇਸ ਵੇਲੇ ਆਪਾਂ ਪਿੰਡ ਪਹੁੰਚੇ ਜੰਗਪੁਰਾ, ਏਰੀਆ ਜੀਰਕਪੁਰ, ਚੰਡੀਗੜ੍ਹ, ਔਰ ਇੱਥੇ ਆਪਣੀ ਮਸਕ ਮਿਲਨ ਦੀ ਵੈਰਾਈਟੀ ਲੱਗੀ ਹੈ ਗੋਲਡਨ ਜੁਬਲੀ, ਔਰ ਆਪਾਂ ਖੇਤ 'ਚ ਮੌਜੂਦ ਨੇ। ਗੋਲਡਨ ਜੁਬਲੀ ਦਾ ਰਿਜ਼ਲਟ ਤੁਹਾਨੂੰ ਦਿਖਾਉਂਦੇ ਨੇ। ਇਹ ਦੇਖੋ ਫਰੂਟ ਸੈਟਿੰਗ। ਅੱਜ ਡੇਟ ਹੈਗੀ ਹੈ ਜੀ ਸੋਲਾਂ ਮਈ, ਸੋਲਾਂ ਮਈ ਦੋ ਹਜ਼ਾਰ ਪੱਚੀ। ਬਹੁਤ ਅੱਛੀ ਫਰੂਟ ਸੈਟਿੰਗ ਔਰ ਨੈਟਿੰਗ ਤੁਹਾਡੇ ਸਾਹਮਣੇ ਹੈ, ਬਹੁਤ ਅੱਛੀ ਹੈ, ਔਰ ਕਿਸਾਨ ਦੇ ਖੇਤ 'ਚ ਮੌਜੂਦ ਹੈ ਆਪਾਂ। ਕਿਸਾਨ ਨਾਲ ਥੋੜੀ ਗੱਲਬਾਤ ਕਰਾਉਂਦੇ ਆ। ਉਸ ਤੋਂ ਪਹਿਲਾਂ ਤੁਸੀਂ ਰਿਜ਼ਲਟ ਦੇਖੋ ਜੀ। ਇਹ ਹੈ ਗੋਲਡਨ ਜੁਬਲੀ, ਔਰ ਆਪਣੇ ਨਾਲ ਇੱਥੇ ਭਾਜੀ ਮੌਜੂਦ ਨੇ, ਤਾਂ ਆਪਾਂ ਗੱਲ ਕਰਦੇ ਨੇ ਭਾਈ ਸੁਖਦੇਵ ਸਿੰਘ ਹੁਣਾਂ ਨਾਲ। ਆ ਜਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਬਾਈ ਥੋੜੀ ਜਿਹੀ ਆਵਾਜ਼ ਉੱਪਰ ਉੱਚੀ ਰੱਖਿਓ, ਕਿਉਂਕਿ ਥੋੜੀ ਵੀਡੀਓ ਦੇ ਵਿੱਚ ਫੇਰ ਹੀ ਆਵਾਜ਼ ਆਵੇਗੀ। ਇਹ ਵੈਰਾਈਟੀ ਆਪਣੀ ਲੱਗੀ ਹੋਈ ਜੀ ਗ੍ਰੀਨ ਫੀਲਡ ਦੀ ਗੋਲਡਨ ਜੁਬਲੀ, ਕਿਵੇਂ ਲੱਗੀ ਤੁਹਾਨੂੰ?
ਹਾਂਜੀ, ਠੀਕ ਹੈ ਜੀ, ਹੋਰ ਵੈਰਾਈਟੀ ਨਾਲੋਂ ਵਧੀਆ।
ਜੀ, ਇਹ ਕਿੰਨੇ ਸਮੇਂ ਤੋਂ ਲਾ ਰਹੇ ਜੀ ਤੁਸੀਂ ਵੈਰਾਈਟੀ?
ਅਸੀਂ ਲਾ ਰਹੇ ਜੀ ਪੰਜ ਸਾਲ ਤੋਂ।
ਪੰਜ ਸਾਲ ਤੋਂ ਗੋਲਡਨ ਜੁਬਲੀ ਲਾ ਰਹੇ ਹੋ।
ਹਾਂਜੀ,
ਇਹ ਕਿੰਨੀ ਕੁ ਪਸੰਦ ਹੈ ਤੁਹਾਨੂੰ?
ਬਹੁਤ ਵਧੀਆ ਜੀ, ਠੀਕ ਹੈ। ਪਹਿਲਾਂ ਅਸੀਂ ਮਧੂ ਇੱਕ ਸੌ ਉਣੰਜਾ ਲਾਉਂਦੇ ਤੇ, ਹੁਣ ਇਹ ਜ਼ਿਆਦਾ ਲਾ ਰਹੇ ਜੀ,
ਜੀ ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ, ਅਦਰ ਵੈਰਾਈਟੀਆਂ ਨਾਲੋਂ ਤੁਹਾਨੂੰ ਕੀ ਪਲੱਸ ਪੁਆਇੰਟ ਲੱਗਦਾ ਗੋਲਡਨ ਜੁਬਲੀ ਦੇ ਵਿੱਚ?
ਇੱਕ ਤਾਂ ਇਹ ਸਾਈਜ਼ ਵਧੀਆ ਹੋ ਜਾਂਦਾ ਛੇਤੀ।
ਜੀ।
ਦੂਜੀ ਦੂਜਾ ਇਹਦਾ ਹੁਸਨ ਜ਼ਿਆਦਾ ਫਰੂਟ ਦਾ, ਜਿੱਦਾਂ ਦੇਖਣ 'ਚ ਵਧੀਆ।
ਓਕੇ, ਕਲ ਰੰਗ ਰੰਗਤ ਬਹੁਤ ਹੈ ਨਾ।
ਹਾਂਜੀ।
ਔਰ ਫਰੂਟ ਸੈਟਿੰਗ ਕਿਵੇਂ ਹੈ? ਦੇਖੋ ਕਿਸਾਨ ਦੋਸਤੋ, ਫਰੂਟ ਸੈਟਿੰਗ ਬਹੁਤ ਅੱਛੀ ਹੈ ਰਹੀ ਹੈ।
ਝਾੜ 'ਚ ਵੀ ਠੀਕ ਹੈ ਜੀ, ਝਾੜ 'ਚ ਨਹੀਂ।
ਝਾੜ ਦੇ ਵਿੱਚ ਵਧੀਆ।
ਹਾਂਜੀ।
ਠੀਕ ਹੈ। ਕਿੰਨੀਆਂ ਤੁੜਾਈਆਂ ਬਾਈ ਜੀ ਲੈ ਲੈਂਦੇ ਤੁਸੀਂ ਇੱਥੋਂ?
ਪਿਛਲੇ ਸਾਲ ਤਾਂ ਇੱਕ ਮਹੀਨਾ ਦਸ ਦਿਨ ਚੱਲਿਆ ਜੀ, ਉਹਦੇ ਮਾ ਅਸੀਂ ਕਰੀਆਂ ਛੇ ਸੱਤ ਤੜਾਈਆਂ।
ਕਾਫੀ ਲੰਬਾ ਚੱਲ ਗਿਆ, ਇੱਕ ਮਹੀਨਾ ਦਸ ਦਿਨ।
ਹਾਂਜੀ ਜੇ ਹਾਂਜੀ, ਮੌਸਮ।
ਬਹੁਤ ਬਹੁਤ ਵਧੀਆ। ਹਾਂ, ਮੌਸਮ ਦਾ ਤਾਂ ਬਹੁਤ ਵੱਡਾ ਪ੍ਰਭਾਵ ਹੁੰਦਾ ਫਸਲ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ
ਮੌਸਮ ਸੂਟੇਬਲ ਰਵੇ ਤਾਂ ਲੰਬੀ ਫਸਲ ਚੱਲਦੀ ਹੈ।
ਹਾਂਜੀ ਹਾਂਜੀ।
ਕੀ ਕਿਵੇਂ ਮਾਰਕੀਟ ਦਾ ਰੇਟ?
ਮਾਰਕੀਟ ਦਾ ਰੇਟ ਅੱਜ ਦਾ ਹੈ ਜੀ ਗਿਆਰਾਂ ਬਾਰਾਂ ਰੁਪਏ।
ਗਿਆਰਾਂ ਬਾਰਾਂ ਰੁਪਏ।
ਹਾਂਜੀ
ਔਰ ਤੁਸੀਂ ਸੰਤੁਸ਼ਟ ਹੋ ਵੈਰਾਈਟੀ ਗੋਲਡਨ ਜੁਬਲੀ ਤੋਂ?
ਹਾਂਜੀ ਹਾਂਜੀ ਹਾਂਜੀ।
ਅਹ ਆਜੋ ਬਾਈ ਜੀ, ਇੱਧਰ ਨੂੰ ਆਇਓ ਥੋੜ੍ਹਾ ਕੰਮ ਤੇ। ਸਤਿ ਸ਼੍ਰੀ ਅਕਾਲ ਸਰ, ਆਪਣਾ ਨਾਮ ਬੋਲਦੇ ਹੋ ਜੀ?
ਹਰਮੋਹਨ ਸਿੰਘ ਜੀ, ਜੰਗਪੁਰਾ।
ਅਹ ਪਿੰਡ ਜੀ? ਅਹ ਤੁਸੀਂ ਸਰ ਖੇਤ ਅਹ ਆਏ ਹੋ ਗੋਲਡਨ ਜੁਬਲੀ ਦੀ ਵੈਰਾਈਟੀ ਦੇਖਣ, ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ, ਵਧੀਆ ਜੀ, ਮੈਂ ਵੀ ਲਗਾਈ ਹੋਈ ਹੈ।
ਅੱਛਾ, ਤੁ- ਤੁਹਾਡੇ ਖੇਤ 'ਚ ਵੀ ਲੱਗੀ ਹੋਈ ਹੈ?
ਹਾਂ, ਮੇਰੇ ਕੋਲ ਲੱਗਿਆ ਹੀ ਲੱਗੀ ਹੋਈ ਵੈਰਾਈਟੀ। ਮੈਂ ਤੋਂ ਇਹ ਤੋਂ ਥੋੜ੍ਹਾ ਜਿਹਾ ਹਫ਼ਤਾ ਲੇਟ ਹੈ।
ਤੁਹਾਡੇ ਥੋੜ੍ਹਾ ਲੇਟ ਲੱਗੀ ਹੋਈ ਹੈ? ਓਕੇ, ਕਿਸ ਸਟੇਜ ਤੇ ਪਹੁੰਚ ਗਿਆ?
ਹਾਂਜੀ।
ਨੈਟਿੰਗ ਬਣ ਰਹੀ ਉਹਦੀ?
ਨੈਟਿੰਗ ਲੱਗ ਹੀ ਬਣਨਾ, ਹਾਂ, ਕੁਛ ਕੁ।
ਓਕੇ ਓਕੇ, ਠੀਕ ਹੈ। ਪਰਫਾਰਮੈਂਸ ਗੋਲਡਨ ਜੁਬਲੀ ਦੀ ਠੀਕ ਹੈ।
ਬਿਲਕੁਲ ਠੀਕ ਹੈ ਜੀ।
ਇਹ ਮੇਰੇ ਨਾਲ ਮੇਰਾ ਅ, ਸਾਥੀ, ਮੇਰਾ ਟੈਰੀਟਰੀ ਮੈਨੇਜਰ ਮਿਸਟਰ ਪ੍ਰੇਮਪਾਲ ਜੀ। ਪ੍ਰੇਮਪਾਲ ਜੀ, ਤੁਹਾਨੂੰ ਦੂਸਰਾ ਸਾਲ ਹੋ ਗਿਆ ਆਪਣੇ ਨਾਲ ਗ੍ਰੀਨਫੀਲਡ 'ਚ ਜੁੜੇ ਹੋਏ। ਤੁਸੀਂ ਗੋਲਡਨ ਜੁਬਲੀ ਸੇਲ ਵੀ ਕਰਿਆ ਔਰ ਇਸ ਸਮੇਂ ਰਿਜ਼ਲਟ ਵੀ ਦੇਖ ਰਹੇ ਹਾਂ, ਕਿਵੇਂ ਲੱਗ ਰਿਹਾ ਵੈਰਾਈਟੀ ਤੁਹਾਨੂੰ?
अ, इसका अ, जो प्लस पॉइंट है आपका, एक तो वायरस टॉलरेंट है, वायरस टॉलरेंट का कोल्ड टॉलरेंट, हीट टॉलरेंट दोनों ही है इसमें।
ਹੂੰ
मैंने लास्ट ईयर देखा था तो क्या एनवायरनमेंट काफ़ी हॉट था, गर्म था, तो गर्म गर्मी मतलब अच्छा सर्वाइव किया था।
ਜੀ,
अभी एनवायरनमेंट आपके सम है, तो उसमें भी मतलब देखो।
ਹੂੰ ਛੋਟੇ
सेकंड का ऑप्शन क्या है इसका, जो इसकी कर्व होती है ना ये, ये इसका जो न, जो अंदर वाली कर्व है उसमें सीड बहुत कम होती है।
ਹੂੰ कैविटी बहुत छोटी छोटी कैविटी है और उसके कारण ये टाइट रहता है।
ये ये प्लस पॉइंट होता है इसका।
ये कैविटी बड़ी होगी तो होल बड़ा होगा तो फिर ये इसकी कीपिंग क्वालिटी डाउन होगी।
ਵਜਨ ਵੀ ਇਹਦੀ ਵੱਧ
ਕੀਪਿੰਗ ਕੁਆਲਿਟੀ ਬਹੁਤ ਵਧੀਆ ਹੈ ਇਸਕੀ। ਔਰ ਆ ਜਾਓ, ਆਪਾਂ ਹੋਰ ਕਿਸਾਨ ਦੋਸਤਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਬੋਲਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਗੋਲਡਨ ਜੁਬਲੀ ਵੈਰਾਈਟੀ ਤੁਸੀਂ ਦੇਖ ਰਹੇ ਹੋ, ਖੇਤ 'ਚ ਖੜੇ ਹੋ, ਫਰੂਟ ਤੁਹਾਡੇ ਹੱਥ ਵਿੱਚ ਹੈ, ਕਿਵੇਂ ਲੱਗੀ ਇਹਦੀ ਪਰਫਾਰਮੈਂਸ?
ਬਹੁਤ ਵਧੀਆ ਜੀ।
ਜੇ ਵਧੀਆ ਦੇ ਵਿੱਚ ਆਪਾਂ ਗੱਲ ਕਰੀਏ, ਕੋਈ ਇੱਕ ਖਾਸੀਅਤ?
ਖਾਸੀਅਤ ਇੱਕ ਤਾਂ ਦੇਖੋ ਹੁਸਨ ਇਹਦੇ ਬਹੁਤ ਹੈ, ਸਾਈਜ਼ ਵੀ ਸਹੀ ਹੈ ਜੀ, ਝਾੜ ਵੀ ਵਧੀਆ, ਸੇਲ ਵੀ ਵਧੀਆ ਹੁੰਦੀ, ਝਾੜ ਵਧੀਆ ਦੇ।
ਓਕੇ, ਹਾਂ, ਚਲੋ ਵਧੀਆ, ਕੋਈ ਕਰੈਕਿੰਗ ਦੀ ਸਮੱਸਿਆ ਵੀ ਨਹੀਂ ਆ ਰਹੀ ਇਹਦਾ।
ਨਹੀਂ ਜੀ ਨਹੀਂ।
ਬਹੁਤ ਵਧੀਆ ਟੈਂਪਰੇਚਰ ਦੇ ਵਿੱਚ ਬਹੁਤ ਅੱਛੀ ਪਰਫਾਰਮੈਂਸ। ਔਰ ਆਪਾਂ ਸਾਰੇ ਕਿਸਾਨ ਦੋਸਤਾਂ ਨਾਲ ਮਿਲਾ ਦਿਓ, ਇਸ ਵੇਲੇ ਪਿੰਡ ਜੰਗਪੁਰਾ ਦੇ ਵਿੱਚ ਖੜੇ ਹੈ, ਗੋਲਡਨ ਜੁਬਲੀ ਦਾ ਪਲਾਟ ਹੈ ਔਰ ਕਿਸਾਨ ਦੋਸਤੋ ਰਿਜ਼ਲਟ ਤੁਹਾਡੇ ਸਾਹਮਣੇ ਹੈ। ਬਹੁਤ ਅੱਛੀ ਫਰੂਟ ਸੈਟਿੰਗ ਹੈ, ਝਾੜ ਤੁਹਾਡੇ ਸਾਹਮਣੇ ਹੈ ਔਰ ਇਹਦੀ ਜਸਟ ਇੱਕ ਹਫ਼ਤੇ ਬਾਅਦ ਤੜਾਈ ਤਿਆਰ ਹੈ। ਇਸ ਤੋਂ ਨਾਲ ਲੱਗਦਾ ਬਗਲ ਦਾ ਖੇਤ ਉਹ ਟੁੱਟ ਚੁੱਕਾ ਹੈ, ਉੱਥੋਂ ਆਪਾਂ ਫਰੂਟ ਕੈਰੀ ਕਰੇ ਨੇ, ਲੇਕਿਨ ਇੱਥੇ ਥੋੜ੍ਹਾ ਜਿਹਾ ਅੱਜ ਪਾਣੀ ਦਿੱਤਾ ਹੋਇਆ, ਇਸ ਕਰਕੇ ਪੂਰਾ ਖੇਤ ਨਹੀਂ ਤੁਹਾਨੂੰ ਦਿਖਾ ਸਕਦੇ। ਔਰ ਸਾਰੇ ਕਿਸਾਨ ਦੋਸਤੋ, ਜੇ ਤੁਸੀਂ ਗੋਲਡਨ ਜੁਬਲੀ ਬਾਰੇ ਇੱਕ ਪੁਆਇੰਟ ਕਹਿਣਾ ਹੋਵੇ ਤੇ ਕੀ ਕਹੋਗੇ ਇਹਨੂੰ? ਗੁੱਡ ਕਹੋਗੇ, ਐਵਰੇਜ ਕਹੋਗੇ ਜਾਂ ਬਿਲਕੁਲ ਬੈਸਟ ਕੁਆਲਿਟੀ ਕਹੋਗੇ?
ਹਾਂਜੀ, ਬਹੁਤ ਗੁੱਡ ਹੈ ਮਤਲਬ। ਨਹੀਂ, ਬੈਸਟ ਕੁਆਲਿਟੀ ਹੈ, ਗੁੱਡ ਹੈ।
ਬੈਸਟ ਕੁਆਲਿਟੀ ਹੈ। ਔਰ ਜੰਗਪੁਰਾ ਦੇ ਵਿੱਚ ਆਪਣਾ ਆਉਣ ਵਾਲੇ ਸਾਲ ਦੇ ਵਿੱਚ ਵਧੇਗਾ ਗੋਲਡਨ ਜੁਬਲੀ?
ਹਾਂਜੀ ਹਾਂਜੀ
ਤੁਸੀਂ ਸੰਤੁਸ਼ਟ ਹੋ ਇਸ ਵੈਰਾਈਟੀ ਤੋਂ?
ਹਾਂਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ। ਮੈਂ ਰਣਜੀਤ ਸਿੰਘ, ਮੇਰਾ ਸਾਥੀ ਮਿਸਟਰ ਪ੍ਰੇਮਪਾਲ ਸਿੰਘ, ਕੰਪਨੀ ਗ੍ਰੀਨਫੀਲਡ ਦੀ ਤਰਫ ਤੋਂ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਇਸ ਵੈਰਾਈਟੀ ਗੋਲਡਨ ਜੁਬਲੀ ਨੂੰ ਆਪਣੇ ਖੇਤ ਦੇ ਵਿੱਚ ਜਗ੍ਹਾ ਦਿੱਤੀ। ਔਰ ਅੱਗੇ ਤੋਂ ਅਸੀਂ ਤੁਹਾਡੇ ਨਾਲ ਇਹ ਪ੍ਰੋਮਿਸ ਕਰਦੇ ਕਿ ਇਸੇ ਤਰ੍ਹਾਂ ਅੱਛੀ ਪਰਫਾਰਮੈਂਸ ਕੰਪਨੀ ਦੇ ਤੌਰ ਤੇ ਤੁਹਾਨੂੰ ਦਿੰਦੇ ਰਹਾਂਗੇ ਔਰ ਨੈਕਸਟ ਈਅਰ ਤੁਹਾਨੂੰ ਇੱਕ ਤੋਂ ਦੋ ਵੈਰਾਈਟੀਆਂ ਹੋਰ ਅਸੀਂ ਨਵੀਆਂ ਇੰਟਰੋਡਿਊਸ ਕਰਾਂਗੇ। ਬਹੁਤ ਬਹੁਤ ਧੰਨਵਾਦ।